ਮੈਂ ਸਮੁੱਚੀ ਕਾਂਗਰਸ ਪਾਰਟੀ ਪੰਜਾਬ ਦੀ ਸਾਰੇ ਹੀ ਹੜ੍ਹ ਪ੍ਰਭਾਵਿਤ ਏਰੀਆ ਜਿੰਨੇ ਪੰਜਾਬ ਦੇ ਭਾਵੇਂ ਉਹ ਰਾਵੀ ਦਰਿਆ ਤੇ ਹੋਣ ਭਾਵੇਂ ਬਿਆਸ ਤੇ ਹੋਣ ਭਾਵੇਂ ਸਤਲੁਜ ਦੇ ਹੋਣ ਸਾਡੀ ਸਹਾਨਬੂਤੀ ਸਾਰੇ ਆਪਣੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ ਬਹੁਤ ਵੱਡਾ ਨੁਕਸਾਨ ਹੈ ਹਰ ਸਾਲ ਨੁਕਸਾਨ ਹੁੰਦਾ ਵੀ ਇਹਦੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ ਚੀਫ ਮਿੰਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤਾਓ ਤੁਸੀਂ ਤਾਮਨ ਲਾਡੂ ਫਿਰਦੇ ਹੋ ਚੰਗਾ ਨਹੀਂ ਲੱਗਦਾ ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ ਕਿਰਪਾ ਕਰੋ ਛੁੱਟੀ ਆਪਣੀ ਜਿਹੜੀ ਕੈਂਸਲ ਕਰੋ ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸੰਭਾਲੋ ਨੰਬਰ 1 ਮੰਤਰੀਆਂ ਦੇ ਘੱਲਿਆਂ ਇੱਥੇ ਖੇਡ ਕੋਈ ਨਹੀਂ ਬੰਨੀ ਸਾਨੂੰ ਵੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨੇਰੇ ਸੰਤਰੀ ਨੇ ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ ਤੁਸੀਂ ਨਿਰਾ ਕਿਉਂ ਕਿ ਪਤਾ ਲੱਗਾ ਲੀਡਰ ਆਫ ਦੀ ਆਪੋਜੀਸ਼ਨ ਵਿਰੋਧੀ ਧਿਰ ਦਾ ਲੀਡਰ ਆਣਾ ਹੈ ਤੇ ਦੋ ਕ ਆਪਣੇ ਮੰਤਰੀ ਉਰਵ ਸੰਤਰੀ ਇੱਥੇ ਕਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰ ਜਾਓ ਇਹਨਾਂ ਨੂੰ ਆਸਮੀਦ ਲੋਕਾਂ ਨੂੰ ਹੋ ਜੇ ਸਾਡੇ ਨਾਲ ਹੁਣੇ ਭਾਰਤੀ ਕਿਸਾਨੀਓਂ ਲਿੰਦੇ ਸਾਡੇ ਵੀ ਸੰਘਰਸ਼ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ ਮੰਡੇ ਸਾਹਿਬ ਸਰਵਨ ਸਿੰਘ ਬਾਉਪੁਰ ਬਾਉਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ 100% ਦੀ ਫਸਲ ਦਾ ਖਰਾਬਾ ਹੋਣਾ ਐਂਡ ਮੈਂ ਉਹ ਚੀਜ਼ ਦਰਸਾਉਣਾ ਚਾਹਨਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50000 ਰੁਪਏ ਦਿੱਤਾ ਪਿਛਲੀਆਂ ਸਰਕਾਰਾਂ 17000 ਰੁਪਏ ਦਿੰਦੀਆਂ ਰਹੀਆਂ ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ ਦੂਜੀ ਮੈਂ ਥੋੜੀ ਜਿਹੀ ਬਾਦ ਸਾਹਿਬ ਨੂੰ ਫੇਰ ਚੇਤੇ ਕਰਾਉਣਾ ਚਾਹਨਾ ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਛੋਣਗੀਆਂ ਅਸੀਂ ਪਹਿਲੇ ਪੈਸੇ ਖਲਾ ਤਾਂ ਗਰਦੌਰੀਆਂ ਬਾਅਦ ਛੁੰਦੀਆਂ ਰਹਿਣਗੇ ਚਲੋ ਅਸੀਂ ਇਹ ਵੀ ਗੱਲ ਕਹਿੰਨੇ ਆ ਕਿ ਮਾਨ ਸਾਹਿਬ ਸਾਰੇ ਨਾਂ ਸਹੀ 50000 ਜਾਂ 52 ਦਾ ਜਿਹੜਾ ਟੋਟਲ ਖਰਾਬ ਹੈ ਉਹਦੇ ਅੱਧੇ ਪੈਸੇ ਪਹਿਲੇ ਖਲਾ ਦਿਓ ਅੱਧੇ ਗਰਦੌਰੀਆਂ ਤੋਂ ਬਾਅਦ ਕਰਾ ਦੂਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਂ ਵੀ ਗਰਦੌਰੀ ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਮੇਰੇ ਏਰੀਆ ਦੇ ਵਿੱਚ ਵੀ ਦਰਿਆ सेम ਹੀ ਵਗਦਾ ਹੈ ਜੀ ਅਸੀਂ ਬਿਆਸ ਤੇ ਕੰਡੇ ਤੇ ਬੈਠੇ ਆਂ ਕੱਲ ਮੈਂ ਆਪਣਾ ਉਸ ਏਰੀਏ ਜਾਣਾ ਫਿਰ ਤਰਨਤਨ ਜਾਣਾ ਫਿਰ ਫਾਜ਼ਲ ਕਾ ਫਿਰੋਜ਼ਪੁਰ ਤੇ ਫਿਰ ਕਗਰ ਤੇ ਵੀ ਪਹੁੰਚਣਾ ਪਟਿਆਲਾ ਸੰਗਰੂਰ ਵਾਲੀ ਬੈਲਟ ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਕਿਸੇ ਨੇ ਠੇਕੇ ਤੇ ਪੈੜੀ ਲਈ ਹੈ ਜਿਹਦੇ ਨਾਂ ਤੇ ਗਰਦੌਵਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ 50-55 ਹਜ਼ਾਰ ਰੁਪਈਆ ਦਿਓ ਕਿਉਂਕਿ ਇਹਦੇ ਵਿੱਚ 60-40 ਦੀ ਰੇਸ਼ਿਓ ਵਿੱਚ ਪੈਸੇ ਮਿਲਣਨ 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ ਤੇ ਵੱਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿਰਪਾ ਕਰਕੇ ਕਿਸੇ ਕੋ ਮੰਗੋਗੇ ਤੇ ਕੋਈ ਪੈਸੇ ਦੇਗਾ ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋ ਆਪਣਾ ਹੱਕ ਮੰਗੋ 60% ਦਾ ਹੱਕ ਮੰਗੋ ਤੇ 40 ਆਪ ਪਾਓ ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋ ਖਜ਼ਾਨੇ 'ਚ ਪੈਸੇ ਨਹੀਂ ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ ਉਹ ਤੇ ਪੀਪਾ ਹੁੰਦਾ ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤਾਂ ਪੀਪਾ ਕਿਹਾ ਜਾਂਦਾ ਹੈ ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ ਮੈਂ ਤੁਹਾਨੂੰ ਦਰਵਾਣਾ ਚਾਹਦਾ ਮਾਨ ਸਾਹਿਬ ਤੁਸੀਂ ਤੇ ਪਿਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ ਕੁੱਕੜੀਆਂ ਬੱਜਾਂ ਗਾਵਾਂ ਸਾਰਿਆਂ ਤੇ ਮੈਂ ਪੈਸੇ ਦੂੰ ਜੇ ਨੁਕਸਾਨ ਹੋ ਗਿਆ ਇੱਥੇ ਤੇ ਡੰਗਰ ਵਿਚਾਰੇ ਕਈ ਕਿਹ ਦਿਨਾਂ ਦੇ ਪੱਠਿਆਂ ਤੋਂ ਬਿਨਾ ਬੈਠੇ ਨੇ ਭੁੱਖੇ ਬੈਠੇ ਨੇ ਉਹਨਾਂ ਨੂੰ ਫੌੜਡਰ ਦੀ ਲੋੜ ਏ ਪੱਠਿਆਂ ਦੀ ਲੋੜ ਏ ਖਲ ਦੀ ਲੋੜ ਏ ਮਦਦ ਦੀ ਲੋੜ ਹੈ ਦਵਾਈਆਂ ਦੀ ਲੋੜ ਹੈ ਕਿਸਾਨਾਂ ਨੂੰ ਸਾਡੇ ਡੰਗਰਾਂ ਨੂੰ ਦਵਾਈਆਂ ਦੀ ਲੋੜ ਹੈ ਦੱਸੋ ਰਿਲੀਫ ਕੈਂਪ ਕਦੋਂ ਆਏਗਾ ਇਥੇ ਦਾਸਾ ਜ ਆਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਖਲਾਤ ਤੇ ਨੇ ਇਹ ਦੱਸੋ ਇਹਨਾਂ ਨੂੰ ਮੈਡੀਕਲ ਕੈਂਪ ਬੰਦਿਆਂ ਵਾਸਤੇ ਔਰਤਾਂ ਵਾਸਤੇ ਬੱਚਿਆਂ ਵਾਸਤੇ ਡੰਗਰਾਂ ਵਾਸਤੇ ਕਦੋਂ ਲੱਗੇਗਾ ਕੀ ਦਵਾਈਆਂ ਫਰੀ ਚ ਹੋਣਗੀਆਂ ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰਦੇ ਹੱਥ ਜੋੜਨੇ ਆ ਤਾਮਨ ਲਾਡੂ ਤੋਂ ਆਜੋ ਭਾਰ ਆਜੋ ਹੁਣ ਇੱਥੇ ਲੋਕ ਤੁਹਾਨੂੰ ਉਡੀਕ ਰਹੇ ਨੇ ਸੁਲਤਾਨਪੁਰ ਲੋਧੀ ਵੀ ਢੀਕਦੇ ਨੇ ਗੁਰਦਾਸਪੁਰ ਵੀ ਢੀਕ ਰਹੇ ਨੇ ਅੰਮ੍ਰਿਤਸਰ ਦੀ ਸਾਰੀ ਪੱਟੀ ਦੇ ਵਿੱਚ ਫਾਜ਼ਿਲਕਾ ਬੋਹਰ ਤੋਂ ਲੈ ਕੇ ਘੱਗਰ ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ ਤੁਹਾਡਾ ਆਪਣਾ ਪਿੰਡ ਵੀ ਮਾਨਸਾ ਪਤਾ ਕਰ ਲਿਓ ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੇ ਸਤੌਜ ਜਿਹੜਾ ਡੁੱਬਿਆ ਉਹ ਵਾਪਸ ਹਾਲ ਪੁੱਛੋ ਲੋਕਾਂ ਦਾ ਮਦਦ ਕਰੋ ਤੋਂ ਇਨੀ ਹੀ ਮੈਂ ਪ੍ਰੈਸ ਦੇ ਜ਼ਰੀਏ ਮੈਨੂੰ ਪਤਾ ਹੈ ਕਿ ਮੇਰੀ ਗੱਲ ਸੁਣਦੇ ਹੋਣਗੇ ਇੰਟੈਲੀਜੈਂਸ ਵਾਲੇ ਆਟਰ ਸਾਥ ਤੇ ਇੱਥੇ ਵੀ ਖਲੋਤੇ ਨੇ ਲਾਲ ਪੱਗਾ ਬਨ ਕੇ ਉਹ ਦਾਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਾ ਸਾਹਿਬ ਕਹਿ ਕੀ ਕੀ ਗਏ ਤੇ ਮੇਰਾ ਆਨ ਦਾ ਮਕਸਦ ਵੀ ਇਹ ਹੀ ਹੈ ਕਿ ਅੰਨੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆਂਦਾ ਇਹ ਜਾਗੋ ਕੰਨ ਖੋਲੋ ਅੱਖਾਂ ਆਪਣੀਆਂ ਖੋਲੋ ਅੱਖਾਂ ਸਾਫ਼ ਕਰੋ ਗਿੱਡ ਗੁੱਡੇ ਦੇ ਚੋਂ ਕਢੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ ਬਾਜਾ ਸਾਹਿਬ ਪੱਕਾ ਹੱਲ ਨਹੀਂ ਜੀ ਇਹਦਾ ਕੋਈ ਲੋਕ ਪੱਕੇ ਹੱਲ ਦੀ ਮੰਗ ਕਰਦੇ ਵੀ ਕਿ ਹਰ ਵਾਰ ਇਦਾਂ ਹੁੰਦਾ ਦੇਖੋ ਬੇ ਜੀ ਪੱਕਾ ਵੀ ਹੋਏਗਾ ਪਹਿਲੇ ਇਹਨਾਂ ਨੂੰ ਤੋੜਨੀ ਕੋਈ ਚੰਗਾ ਬੰਦਾ ਆਏਗਾ ਪੱਕਾ ਹਲ ਵੀ ਕਰੇਗਾ ਸਦਾ ਪ੍ਰਤਾਪ ਸਿੰਘ ਕੈਰੋ ਨੇ 1962 ਦੇ ਵਿੱਚ ਬੰਨ ਬਣਾਣੇ ਸ਼ੁਰੂ ਕੀਤੇ ਇਹ ਉਹਨਾਂ ਦੀ ਦੇਣ ਹੈ ਫਿਰ ਕੋਈ ਚੰਗਾ ਬੰਦਾ ਆਏਗਾ ਉਹ ਇਹਨਾਂ ਨੂੰ ਪੱਕਿਆਂ ਇਹ ਤਾਂ ਪੱਕੇ ਤੌਰ 'ਤੇ ਹਲ ਕਰੇਗਾ ਪੱਕੇ ਹਲ ਦੀ ਲੋੜ ਹੈ ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ ਪਹਿਲੇ ਡੰਗਰਾਂ ਨੂੰ ਨਕੇਲਾ ਪੈਂਦੇ ਸੁਣੀਆਂ ਹੋਣਗੀਆਂ ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ ਸਾ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ ਹੁਣ ਫੇਰ ਆਏਗਾ ਕੋਈ ਆ ਚੰਗਾ ਬੰਦਾ ਪਾ ਕੋਈ ਚੰਗਾ ਬੰਦਾ ਆਏਗਾ ਉਹ ਲੋਕਾਂ ਦੇ ਵੇਖੋ ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮਨਸਰ ਇਹ ਲੋਕਾਂ ਤੇ ਮਨਸਰ ਨੇ ਲੋਕ ਜੋ ਵੀ ਫੈਸਲਾ ਕਰਨਗੇ ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ ਮੈਂ ਜਿਹੜਾ ਲੀਡਰ ਆਫ ਆਪੋਜੀਸ਼ਨ ਜਿਹੜਾ ਮੇਰਾ ਰੋਲ ਹੈ ਡਟ ਕੇ ਲੋਕਾਂ ਦੀ ਗੱਲ ਰੱਖਣੀ ਅਸੈਂਬਲੀ ਚ ਵੀ ਪਹਿਲੇ ਰੱਖੀ ਹੈ ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ ਇਹਨਾਂ ਨੇ ਐਸੇ ਸੈਸ਼ਨ ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ ਮੈਂ ਗੱਲ ਚੁੱਕੀ ਸੀ ਇਹਨਾਂ ਨੇ ਗੱਲ ਕਹੀ ਸੀ ਬਾਜੋ ਸਾਹਿਬ 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾ ਨੇ ਮੰਡ ਏਰੀਆ ਦੇ ਵਿੱਚ ਜਿਸ ਸਾ ਸਾਡਾ ਆਪਣਾ ਬੇੜ ਦਾ ਏਰੀਆ 8000 ਕਿਲੋਮੀਟਰ ਉਹਨਾਂ ਕਹਿੰਦਾ ਸਾਰੀਆਂ ਅਸੀਂ ਸਾਫ ਕਰਾਤੀਆਂ ਤੇ 74 ਜਗ੍ਹਾ ਤੇ ਇਥੇ ਬੰਦ ਨੇ ਉਹਨਾ ਬੰਦਾਂ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੰਦੇ ਤੁਹਾਡੇ ਸਾਹਮਣੇ ਹੀ ਹੈ ਮਿੰਟੋਂ-ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ ਡਰੇਨਾ ਜਿਹੜੀਆਂ ਨੇ ਟੋਟਲ ਚੌਕਟ ਡਰੇਨਸ ਕੋਈ ਵੀ ਡਰੇਨ ਸਾਫ ਨਹੀਂ ਕਿਉਂਕਿ ਜੇ ਡਰੇਨ ਸਾਫ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ دریاਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ ਮੈਂ ਕੱਲ ਤੁਹਾਨੂੰ ਦੱਸਣਾ ਚਾਹਨਾ ਮਾਧੋਪੁਰ ਜਿੱਥੋਂ ਅਪਰ ਬਾਰੀ ਦੁਆਬ ਕਨਾਲ ਨਿਕਲਦੀ ਕੱਲ ਉਥੋਂ ਮੇਰੇ ਮਿੱਤਰ ਨੇ ਕਿਉਂਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ ਮੈਨੂੰ ਉਹਨਾਂ ਦੱਸਿਆ ਕਿ ਬਾਜਾ ਸਾਹਿਬ ਵੀ ਗੇਟ ਨੇ ਵੱਡੇ ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ ਮੇਨਟੇਨ ਨਹੀਂ ਕੀਤਾ ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ ਚ ਰਹਿੰਦਾ ਉਥੇ ਜੰਗਾਲ ਲੱਗਦਾ ਹੈ ਕਈ ਪ੍ਰੋਬਲਮਸ ਆਦੀਆਂ ਨੇ ਨੇ ਕੱਲ ਅੱਠ ਗੇਟ ਖੁੱਲ ਸਕੇ ਨੇ 12 ਗੇਟ ਹੀ ਨਹੀਂ ਖੁੱਲਿਓ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫੇਰ ਇੱਧਰ ਉਬਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ ਚਾਹੁੰਦੇ ਅਸੀਂ ਯਾਦ ਹੀ ਕਰਾਣਾ ਚਾਹੁੰਦੇ ਆ ਕਿ ਮਾਨ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਨੇ ਇਹ ਹਰ ਸਾਲ ਇਹ ਕੰਮ ਹੁੰਦਾ ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਮੈਨੂੰ ਤੇ ਡਰਿਆ ਅਸੀਂ ਗੁਰੂ ਮਾਰਾ ਸਾਹਿਬ ਕੋ ਅਰਦਾਸ ਕਰਦੇ ਆ ਕਿ ਤੇ 88 ਵਾਲੇ ਹਾਲਾਤ ਨਾ ਬਣ ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ ਇਹ ਵੀ ਨਹੀਂ ਅਸੀਂ ਕਹਿੰਦੇ ਬਟ ਗਵਰਨਮੈਂਟਸ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ ਮੈਂ ਆਸਾ ਤੁਹਾਡੇ ਵੱਲੋਂ ਕੀ ਅੱਜ ਰਾਹਤ ਪ੍ਰਦਾਨ ਕੀਤੀ ਜਾ ਰਹੀ ਹੈ ਇੱਕੋ ਅਸੀਂ ਮੇਰੀ ਸੁਣ ਲਓ ਪਹਿਲੇ ਤੇ ਅਸੀਂ ਔਨ ਸਪਾਟ ਸਾਰੀ ਸਿਚੁਏਸ਼ਨ ਨੂੰ ਸਟੱਡੀ ਕਰਕੇ ਮੈਂ ਅੱਜ ਹੀ ਗਵਰਨਮੈਂਟ ਆਫ ਪੰਜਾਬ ਦੇ ਨਾਲ ਵੀ ਗਵਰਨਰ ਸਾਹਿਬ ਨਾਲ ਵੀ ਗੱਲ ਕਰਾਂਗੇ